ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਆਓ ਸਾਧ ਸੰਗਤ ਜੀ, ਅੱਜ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦਾ ਇੱਕ ਬੜਾ ਹੀ ਪਾਵਨ ਤੇ ਪਵਿੱਤਰ ਸ਼ਬਦ ਹੈ, ਜਿਸ ਦੇ ਵਿੱਚ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਜੀਵਾਂ ਨੂੰ ਵਹਿਮਾਂ, ਭਰਮਾਂ, ਅਡੰਬਰਾਂ, ਪਖੰਡਾਂ ਚੋਂ ਕੱਢ ਰਹੇ ਨੇ। ਬਹੁਤੇ ਜੀਵ ਨੇ ਸਾਧ ਸੰਗਤ ਜੀ ਜੋ ਖਾਲੀ ਪੇਟ ਰਹਿ ਕੇ ਪ੍ਰਮਾਤਮਾ ਦੀ ਭਗਤੀ ਕਰਨਾ ਚਾਹੁੰਦੇ ਨੇ, ਅੰਨ ਨੂੰ ਤਿਆਗ ਦਿੰਦੇ ਨੇ। ਸਾਧ ਸੰਗਤ ਜੀ, ਕੋਈ ਇੱਕ ਦਿਨ ਲਈ ਛੱਡਦਾ ਹੈ, ਕੋਈ ਹਫ਼ਤੇ ਲਈ ਛੱਡਦਾ ਹੈ, ਕੋਈ ਜ਼ਿਆਦਾ ਛੱਡ ਰਿਹਾ ਹੈ, ਤੇ ਖਾਲੀ ਪੇਟ ਰਹਿ ਕੇ ਉਸ ਪਰਮ ਪਿਤਾ ਪ੍ਰਮਾਤਮਾ ਨੂੰ ਖੁਸ਼ ਕਰਨਾ ਚਾਹੁੰਦੇ ਨੇ। ਤੇ ਸਾਧ ਸੰਗਤ ਜੀ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ ਨਾ, ਭਗਤ ਨਾ ਆਹਾਰ ਘਟਾਈ, ਕਿ ਭਾਈ ਜੋ ਪ੍ਰਮਾਤਮਾ ਦੇ ਪਿਆਰੇ ਨੇ ਉਹ ਰੋਟੀ ਛੱਡਦੇ ਨਹੀਂ ਹੈ, ਉਹ ਖਾਲੀ ਪੇਟ ਨਹੀਂ ਜੀ ਰਹਿੰਦੇ। ਆਪਣੇ ਸਰੀਰ ਨੂੰ ਕਸ਼ਟ ਦੇਣਾ ਭਗਤੀ ਨਹੀਂ ਹੈ ਸਾਧ ਸੰਗਤ ਜੀ। ਜਿਸ ਅੰਨ ਨੂੰ ਲੋਕ ਛੱਡ ਰਹੇ ਨੇ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਧੰਨ ਗੋਪਾਲ ਧੰਨ ਗੁਰਦੇਵ, ਧੰਨ ਅਨਾਦ ਭੁੱਖੇ ਕਵਲ ਟਹਿ ਕੇਵ। ਤੇ ਸਾਧ ਸੰਗਤ ਜੀ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਭਾਈ ਜਿਸ ਅੰਨ ਨੂੰ ਤੁਸੀਂ ਤਿਆਗਣਾ ਭਗਤੀ ਸਮਝਦੇ ਹੋ ਨਾ, ਇਹ ਭਗਤੀ ਨਹੀਂ ਹੈ। ਧੰਨ ਹੈ ਉਹ ਪਰਮਪਿਤਾ ਪ੍ਰਮਾਤਮਾ ਜਿਸ ਨੇ ਇਹ ਸੰਸਾਰ ਰਚਿਆ, ਜੋ ਸਭ ਨੂੰ ਪਾਲ ਰਿਹਾ ਸਾਧ ਸੰਗਤ ਜੀ, ਜਿਸ ਨੇ ਸਾਰੀ ਸ੍ਰਿਸ਼ਟੀ ਰਚੀ ਹੈ। ਧੰਨ ਹੈ ਉਹ ਪਰਮਪਿਤਾ ਪ੍ਰਮਾਤਮਾ। ਤਾਂ ਅੱਗੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਧੰਨ ਗੋਪਾਲ ਧੰਨ ਗੁਰਦੇਵ, ਤੇ ਭਾਈ ਗੁਰੂ ਵੀ ਧੰਨ ਹੈ ਜੋ ਸਾਨੂੰ ਸੋਝੀ ਦਿੰਦਾ ਹੈ, ਸੱਚ ਦਾ ਰਸਤਾ ਵਿਖਾਉਂਦਾ ਹੈ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਧੰਨ ਅਨਾਦ ਭੁੱਖੇ ਕਵਲ ਟਹਿ ਕੇ। ਉਹ ਪ੍ਰਮਾਤਮਾ ਧੰਨ ਹੈ, ਸਤਿਗੁਰ ਧੰਨ ਹੈ, ਤੇ ਭਾਈ ਵੀ ਇਹ ਅਨਾਜ ਵੀ ਧੰਨ ਹੈ, ਜਿਸ ਨੂੰ ਖਾਧੇ ਬਗੈਰ ਸਾਧ ਸੰਗਤ ਜੀ ਜੋ ਸਰੀਰ ਹੈ ਉਹ ਕੰਮ ਹੀ ਨਹੀਂ ਜੀ ਕਰਦਾ। ਇਹ ਸਾਧ ਸੰਗਤ ਜੀ, ਪ੍ਰਮਾਤਮਾ ਨੇ ਸਾਨੂੰ ਖਾਣ ਪੀਣ ਵਾਸਤੇ ਬਹੁਤੀ ਵਸਤੂਆਂ ਦਿੱਤੀਆਂ ਨੇ, ਫਲ ਦਿੱਤੇ ਨੇ ਸਾਧ ਸੰਗਤ ਜੀ, ਬਨਸਪਤੀ ਦਿੱਤੀ ਹੈ। ਅਸੀਂ ਅਲੱਗ-ਅਲੱਗ ਪ੍ਰਕਾਰ ਦੇ ਬਨਸਪਤੀ ਖਾਂਦੇ ਹਾਂ ਸਾਧ ਸੰਗਤ ਜੀ, ਫਲ ਫਰੂਟ ਖਾਂਦੇ ਹਾਂ, ਅਨਾਜ ਖਾ ਰਹੇ ਹਾਂ। ਤੇ ਸਤਿਗੁਰ ਜੀ ਇਹੀ ਸਾਨੂੰ ਸਮਝਾ ਰਹੇ ਨੇ ਕਿ ਭਾਈ ਇਹ ਸਾਨੂੰ ਪ੍ਰਮਾਤਮਾ ਨੇ ਖਾਣ ਵਾਸਤੇ ਦਿੱਤੇ ਨੇ, ਤੇ ਇਹਨਾਂ ਨੂੰ ਅਸੀਂ ਤਿਆਗ ਕੇ ਸਮਝਦੇ ਹਾਂ ਕਿ ਭਾਈ ਪ੍ਰਮਾਤਮਾ ਖੁਸ਼ ਹੋਵੇਗਾ। ਨਹੀਂ ਸਾਧ ਸੰਗਤ ਜੀ, ਪ੍ਰਮਾਤਮਾ ਖੁਸ਼ ਹੁੰਦਾ ਜਦੋਂ ਅਸੀਂ ਚੰਗੇ ਕਰਮ ਕਰਦੇ ਹਾਂ।
ਜਦੋਂ ਅਸੀਂ ਇਨਸਾਨੀਅਤ ਦੀ ਸੇਵਾ ਕਰਦੇ ਹਾਂ, ਮਨੁੱਖਤਾ ਦੀ ਸੇਵਾ, ਜਦੋਂ ਅਸੀਂ ਇਮਾਨਦਾਰੀ ਦਾ ਜੀਵਨ ਬਤੀਤ ਕਰਦੇ ਹਾਂ, ਹੱਥਾਂ ਨਾਲ ਕਿਰਤ ਕਮਾਈਆਂ ਕਰਦੇ, ਉਸ ਪਰਮਪਿਤਾ ਪਰਮਾਤਮਾ ਦਾ ਸਿਮਰਨ ਕਰਦੇ ਹਾਂ, ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਚੋਂ ਬਚ ਕੇ, ਫਿਰ ਉਹ ਪਰਮਪਿਤਾ ਪਰਮਾਤਮਾ ਖੁਸ਼ ਹੁੰਦਾ ਹੈ। ਤੇ ਭਾਈ ਉਹ ਪਰਮਪਿਤਾ ਪਰਮਾਤਮਾ ਧੰਨ ਹੈ, ਸਤਿਗੁਰ ਧੰਨ ਹੈ, ਜਿਸ ਨੇ ਸਾਨੂੰ ਸੋਝੀ ਬਖਸ਼ੀ। ਤੇ ਸਾਧ ਸੰਗਤ ਜੀ, ਧੰਨ ਹੈ ਉਹ ਅੰਨ ਅਨਾਜ, ਜਿਸ ਦੇ ਨਾਲ ਸਾਧ ਸੰਗਤ ਜੀ ਖਾਧਿਆਂ ਜੋ ਮਨੁੱਖ ਦਾ ਹਿਰਦਾ ਆ ਉਹ ਫੁੱਲ ਵਾਂਗੂ ਖਿੜ ਪੈਂਦਾ ਹੈ। ਧੰਨ ਗੋਪਾਲ ਧੰਨ ਗੁਰਦੇਵ ਧੰਨ ਅਨਾਥ ਭੁੱਖੇ ਕਹਿਲ ਟੇਕੇ, ਧੰਨ ਓਏ ਸੰਤ ਜਿਨ ਐਸੀ ਜਾਨੀ, ਤਿਨ ਕੋ ਮਿਲੈ ਬੋ ਸਾਰੰਗ ਪਾਨੀ। ਅੱਗੇ ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਸਮਝਾਉਂਦੇ ਨੇ ਕਿ ਭਾਈ ਉਹ ਸੰਤ ਵੀ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਇਹ ਗੱਲ ਸਮਝ ਆ ਗਈ ਹੈ ਕਿ ਭਾਈ ਜੋ ਅੰਨ ਹੈ ਨਿੰਦਣ ਯੋਗ ਨਹੀਂ ਹੈ, ਛੱਡਣ ਯੋਗ ਨਹੀਂ ਹੈ। ਧੰਨ ਨੇ ਉਹ ਭਾਈ ਪਰਮਪਿਤਾ ਪਰਮਾਤਮਾ ਦੇ ਪਿਆਰੇ ਉਹ ਸੰਤ ਜੋ ਅੰਨ ਨੂੰ ਤਿਆਗਦੇ ਨਹੀਂ ਨੇ, ਸਗੋਂ ਅੰਨ ਖਾ ਕੇ ਪਰਮਾਤਮਾ ਦਾ ਸਿਮਰਨ ਕਰਦੇ ਨੇ। ਤੇ ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਭੁੱਖੇ ਭਗਤ ਨਾ ਕੀਜੈ ਇਹ ਮਾਲਾ ਆਪਣੀ ਲੀਜੈ। ਕਿ ਪਰਮਾਤਮਾ ਜੀ ਮੇਰੇ ਤੋਂ ਖਾਲੀ ਪੇਟ ਭਗਤੀ ਨਹੀਂ ਜੀ ਹੁੰਦੀ, ਮੇਰੇ ਤੋਂ ਇਹ ਸੱਚ ਹੈ ਸਾਧ ਸੰਗਤ ਜੀ, ਜੇ ਅਸੀਂ ਬਹੁਤੇ ਦਿਨ ਖਾਲੀ ਪੇਟ ਰਹਿ ਜਾਈਏ ਤਾਂ ਜੋ ਸਾਡਾ ਸਰੀਰ ਹੈ ਨਾ ਸਾਧ ਸੰਗਤ ਜੋ ਕਮਜ਼ੋਰ ਪੈਣਾ ਸ਼ੁਰੂ ਹੋ ਜਾਂਦਾ ਹੈ, ਜੋ ਦਿਮਾਗ ਹੈ ਉਹ ਕਮਜ਼ੋਰ ਪੈਣਾ ਸ਼ੁਰੂ ਹੋ ਜਾਂਦਾ ਹੈ। ਪਰ ਜੇ ਅਸੀਂ ਅੱਜ ਕੱਲ੍ਹ ਦੇ ਹਾਲਾਤ ਦੇਖੀਏ ਸਾਧ ਸੰਗਤ ਜੀ, ਅੱਜ ਖਾਣਾ ਪੀਣਾ ਇੰਨਾ ਜੋ ਵਿਗੜ ਗਿਆ ਹੈ, ਬਹੁਤਾ ਅਸੀਂ ਜ਼ਹਿਰ ਪੀ ਰਹੇ ਹਾਂ, ਜ਼ਹਿਰ ਖਾ ਰਹੇ ਹਾਂ। ਜੇ ਉਸ ਅਵਸਥਾ ਨੂੰ ਦੇਖੀਏ ਸਾਧ ਸੰਗਤ ਜੀ, ਜੇ ਅਸੀਂ ਇੱਕ ਦਿਨ ਖਾਲੀ ਪੇਟ ਰਹਿ ਜਾਂਦੇ ਹਾਂ ਤਾਂ ਸਾਡੇ ਸਰੀਰ ਨੂੰ ਜ਼ਰੂਰ ਫਾਇਦਾ ਹੋ ਸਕਦਾ, ਪਰ ਸਾਡੇ ਮਨ ਨੂੰ ਨਹੀਂ। ਖਾਲੀ ਪੇਟ ਰਹਿ ਕੇ ਸਾਧ ਸੰਗਤ ਜੀ ਹੋ ਸਕਦਾ ਭਾਈ ਅਸੀਂ ਇੱਕ ਜਾਂ ਦੋ ਟਾਈਮ ਰੋਟੀ ਨਾ ਖਾਈਏ ਤਾਂ ਸਾਡੇ ਸਰੀਰ ਨੂੰ ਕੋਈ ਫਾਇਦਾ ਹੋਵੇ, ਕਿਉਂਕਿ ਜਿਸ ਤਰ੍ਹਾਂ ਦਾ ਸਾਧ ਸੰਗਤ ਜੀ ਅਸੀਂ ਖਾਣਾ ਅੱਜ ਕੱਲ੍ਹ ਖਾ ਰਹੇ ਹਾਂ, ਤੇਜ਼ ਮਸਾਲੇ, ਤੇ ਸਾਧ ਸੰਗਤ ਜੀ ਇਹ ਜੋ ਫਾਸਟ ਫੂਡ ਹੈ, ਅਗਰ ਅਸੀਂ ਵਿਗਿਆਨ ਦੇ ਅਨੁਸਾਰ ਦੇਖੀਏ, ਡਾਕਟਰਾਂ ਦੇ ਅਨੁਸਾਰ ਦੇਖੀਏ ਸਾਧ ਸੰਗਤ ਜੀ, ਬਹੁਤਾ ਜ਼ਹਿਰ ਹੀ ਆਪਾਂ ਖਾ ਰਹੇ ਹਾਂ। ਤੇ ਇਹਨਾਂ ਨੂੰ ਖਾਣ ਤੋਂ ਬਾਅਦ ਜੇ ਅਸੀਂ ਇੱਕ ਜਾਂ ਦੋ ਟਾਈਮ ਖਾਲੀ ਪੇਟ ਰਹਿ ਜਾਂਦੇ ਹਾਂ, ਤੁਹਾਡੇ ਸਰੀਰ ਨੂੰ ਜ਼ਰੂਰ ਫਾਇਦਾ ਹੋ ਸਕਦਾ, ਪਰ ਭਾਈ ਮਨ ਨੂੰ ਨਹੀਂ ਹੈ। ਕਿਉਂਕਿ ਸਾਧ ਸੰਗਤ ਜੀ ਜੋ ਭਗਤੀ ਹੈ ਉਹ ਮਨ ਦੇ ਨਾਲ ਹੁੰਦੀ ਹੈ, ਤੇ ਅੰਨ ਛੱਡਣ ਦੇ ਨਾਲ ਮਨ ਨਹੀਂ ਜੇ ਬਦਲਦਾ। ਮਨ ਬਦਲਦਾ ਹੈ ਸਾਧ ਸੰਗਤ ਜੀ ਜਦੋਂ ਅਸੀਂ ਸਤਸੰਗ ਦੇ ਵਿੱਚ ਜਾਂਦੇ ਹਾਂ, ਕਿਸੇ ਸੱਚੇ ਸਾਧੂ ਦੀ ਸ਼ਰਨ ਦੇ ਵਿੱਚ ਜਾਂਦੇ ਹਾਂ।
ਤੇ ਜੇਕਰ ਕੋਈ ਸਾਨੂੰ ਸੱਚਾ ਸਾਧੂ ਮਿਲ ਜਾਵੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਵਰਗਾ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਵਰਗਾ ਸੱਚਾ ਗੁਰੂ, ਤੇ ਜੋ ਉਹ ਸਾਨੂੰ ਰਸਤਾ ਦਿਖਾਉਂਦੇ ਨੇ ਉਸ ਰਸਤੇ 'ਤੇ ਅਸੀਂ ਤੁਰੀਏ, ਤਾਂ ਸਾਧ ਸੰਗਤ ਜੀ ਹੋਵੇਗਾ ਕਿ ਸਾਡਾ ਜੋ ਜੀਵਨ ਆ ਸਫਲ ਹੋ ਜਾਂਦਾ ਹੈ। ਸਤਸੰਗ ਦੇ ਵਿੱਚ ਆ ਕੇ ਸਾਧ ਸੰਗਤ ਜੀ ਭਾਵਨਾ ਪੈਦਾ ਹੁੰਦੀ ਹੈ। ਤੇ ਭਾਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਸਾਧ ਸੰਗਤ ਬਿਨਾ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਤੇ ਸਾਧ ਸੰਗਤ ਜੀ ਬਿਨਾਂ ਸੰਤਾਂ ਦੀ ਸੰਗਤ ਦੇ, ਬਿਨਾਂ ਸਤਸੰਗ ਦੇ ਭਾਵਨਾ ਨਹੀਂ ਜੀ ਪੈਦਾ ਹੁੰਦੀ, ਤੇ ਬਿਨਾਂ ਭਾਵਨਾ ਦੇ ਸਾਧ ਸੰਗਤ ਜੀ ਭਗਤੀ ਨਹੀਂ ਜੀ ਹੁੰਦੀ। ਸਾਧ ਸੰਗਤ ਬਿਨਾਂ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਸਾਧ ਸੰਗਤ ਜੀ ਜਿਸ ਤਰ੍ਹਾਂ ਦੀ ਸੰਗਤ ਆਪਾਂ ਕਰਦੇ ਆ ਨਾ, ਵੈਸੀ ਭਾਵਨਾ ਸਾਡੇ ਮਨ 'ਚ ਆਣੀ ਸ਼ੁਰੂ ਹੋ ਜਾਂਦੀ ਹੈ। ਜੇ ਮਾੜੇ ਲੋਕਾਂ ਦੀ ਸੰਗਤ ਕਰਾਂਗੇ ਤਾਂ ਮਨ 'ਚ ਮਾੜੀ ਭਾਵਨਾ ਆਉਂਦੀ ਹੈ। ਜੇ ਆਪਾਂ ਕਿਸੇ ਸੱਚੇ ਸਾਧੂ ਦੀ ਸੰਗਤ ਕਰਾਂਗੇ, ਆਪਾਂ ਸਤਸੰਗ ਦੇ ਵਿੱਚ ਆਉਂਦੇ ਹਾਂ, ਸਾਧ ਸੰਗਤ ਜੀ ਸਾਡੇ ਅੰਦਰ ਚੰਗੇ ਚੰਗੇ ਵਿਚਾਰ ਆਉਂਦੇ ਨੇ। ਤੇ ਸਾਧ ਸੰਗਤ ਜੀ ਸਤਸੰਗ 'ਚ ਸਾਨੂੰ ਕੀ ਸਿਖਾਇਆ ਜਾਂਦਾ ਕਿ ਭਾਈ ਵਹਿਮਾਂ, ਭਰਮਾਂ, ਅਡੰਬਰਾਂ, ਪਖੰਡਾਂ ਤੋਂ ਬਚੋ। ਪਰਮਾਤਮਾ ਤੁਹਾਡੇ ਅੰਦਰ ਹੈ, ਸਵਾਸ ਸਵਾਸ ਉਸ ਪਰਮਪਿਤਾ ਪਰਮਾਤਮਾ ਦਾ ਸਿਮਰਨ ਕਰੋ, ਮਨੁੱਖਤਾ ਦੀ ਸੇਵਾ ਕਰੋ, ਸਮਾਜ ਦੀ ਸੇਵਾ ਕਰੋ, ਮਾਤਾ ਪਿਤਾ ਦੀ ਸੇਵਾ, ਆਪਣੇ ਪਰਿਵਾਰ ਨੂੰ ਸੰਭਾਲੋ। ਇਹੀ ਸਤਸੰਗ ਦੇ ਵਿੱਚ ਸਿਖਾਇਆ ਜਾਂਦਾ। ਸਾਧ ਸੰਗਤ ਜੀ ਕੋਈ ਮਾੜੀਆਂ ਚੀਜ਼ਾਂ ਨਹੀਂ ਜੀ ਸਿਖਾਈਆਂ ਜਾਂਦੀਆਂ। ਤੇ ਐਸੇ ਕਰਕੇ ਅਸੀਂ ਆਪਣਾ ਮਨ ਬਦਲਣਾ ਹੈ। ਇਹ ਖਾਲੀ ਪੇਟ ਰਹਿ ਕੇ ਸਾਧ ਸੰਗਤ ਜੀ ਭਗਤੀ ਨਹੀਂ ਹੈ। ਇਹ ਸਾਡੇ ਸਰੀਰ ਨੂੰ ਕੋਈ ਇੱਕ ਅੱਧਾ ਦਿਨ ਭੁੱਖਾ ਰਹਿ ਕੇ ਅਸੀਂ ਆਪਣੇ ਸਰੀਰ ਨੂੰ ਤਾਂ ਸਹੀ ਕਰ ਸਕਦੇ ਹਾਂ, ਪਰ ਮਨ ਨੂੰ ਨਹੀਂ ਜੇ ਸਾਧ ਸੰਗਤ ਜੀ। ਮਨ ਨੂੰ ਸਹੀ ਕਰਨਾ ਆ ਭਜਨ ਬੰਦਗੀ ਨੇ, ਪ੍ਰਮਾਤਮਾ ਦੇ ਸਿਮਰਨ ਨੇ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਦਾ ਪਾਠ ਸਰਵਣ ਕਰਦੇ ਹਾਂ, ਸਾਧ ਸੰਗਤ ਜੀ ਨਿਤਨੇਮ ਕਰਦੇ ਹਾਂ, ਇਸ ਦੇ ਨਾਲ ਜੋ ਸਾਡਾ ਮਨ ਆ ਉਹ ਬਦਲਦਾ ਹੈ। ਤੇ ਸਾਧ ਸੰਗਤ ਜੀ ਜਦੋਂ ਮਨ ਬਦਲਦਾ ਆ ਨਾ ਸਾਧ ਸੰਗਤ ਜੀ, ਮਨ ਜੀਤੇ ਜਗ ਜੀਤ। ਤੇ ਜਿਸ ਨੇ ਆਪਣੇ ਮਨ ਨੂੰ ਕੰਟਰੋਲ ਕਰ ਲਿਆ, ਕਾਬੂ ਕਰ ਲਿਆ, ਉਸਨੇ ਜੱਗ ਜਿੱਤ ਲਿਆ। ਧੰਨ ਓਏ ਸੰਤ ਜਿਨ ਐਸੀ ਜਾਨੀ, ਤਿਨ ਕੋ ਮਿਲੈ ਗੋ ਸਾਰੰਗ ਪਾਣੀ। ਆਦ ਪੁਰਖ ਤੇ ਹੋਏ ਅਨਾਦ, ਜਪੀਏ ਨਾਮ ਅੰਨ ਕੇ ਸਾਥ। ਕਿ ਭਾਈ ਅਸੀਂ ਅੰਨ ਨੂੰ ਤਿਆਗ ਕੇ ਭਗਤੀ ਨਹੀਂ ਜੇ ਕਰਨੀ। ਤੇ ਜੋ ਅੰਨ ਨੂੰ ਖਾ ਕੇ ਭਾਈ ਪ੍ਰਮਾਤਮਾ ਦੀ ਭਗਤੀ ਕਰਦੇ ਨੇ, ਇਹ ਸਾਧ ਸੰਗਤ ਜੀ ਇਹ ਜੇ ਅੰਨ ਖਾ ਕੇ ਸਾਡਾ ਜੋ ਸਰੀਰ ਹੈ ਉਹ ਖਿਲ ਜਾਂਦਾ ਹੈ। ਜਦੋਂ ਕੋਈ ਬਹੁਤਾ ਭੁੱਖਾ ਹੋਵੇ ਨਾ, ਬਹੁਤਾ ਪਿਆਸਾ ਹੋਵੇ, ਪਿਆਸੇ ਨੂੰ ਜਦੋਂ ਪਾਣੀ ਮਿਲਦਾ ਹੈ, ਬਹੁਤਾ ਜਦੋਂ ਭੁੱਖਾ ਹੋਵੇ, ਭੁੱਖੇ ਨੂੰ ਜਦੋਂ ਰੋਟੀ ਮਿਲਦੀ ਹੈ, ਉਹ ਜੋ ਸਰੀਰ ਹੈ ਨਾ ਸਾਧ ਸੰਗਤ ਜੋ ਖਿਲ ਪੈਂਦਾ, ਫੁੱਲ ਵਾਂਗੂ ਖਿੜ ਜਾਂਦਾ ਹੈ। ਤੇ ਸਾਧ ਸੰਗਤ ਜੀ ਅੰਨ ਖਾ ਕੇ ਹੀ ਪ੍ਰਮਾਤਮਾ ਦੀ ਭਗਤੀ ਕਰਨੀ ਚਾਹੀਦੀ ਹੈ।
ਪ੍ਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ। ਇਹ ਸਾਧ ਸੰਗਤ ਜੀ, ਸਤਿਗੁਰ ਜੀ ਫਰਮਾਉਂਦੇ ਨੇ, ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ, ਭਾਈ ਅੰਨ ਨੂੰ ਵੀ ਅਸੀਂ ਪਿਆਰ ਕਰੀਏ, ਅਸੀਂ ਤਰਕ ਨਾ ਕਰੀਏ ਅੰਨ ਦੇ ਨਾਲ ਕਿ ਭਾਈ ਅੰਨ ਅਸੀਂ ਤਿਆਗਣਾ ਹੈ। ਇਹ ਸਾਧ ਸੰਗਤ ਜੀ, ਜਿਵੇਂ ਅਸੀਂ ਪਾਣੀ ਰੋਜ਼ ਪੀਂਦੇ ਹਾਂ, ਜਦੋਂ ਸਾਨੂੰ ਬਹੁਤੀ ਪਿਆਸ ਲੱਗੀ ਹੋਵੇ ਨਾ, ਪਾਣੀ ਪੀ ਕੇ ਸਾਡਾ ਮਨ ਬੜਾ ਪ੍ਰਸੰਨ ਹੋ ਜਾਂਦਾ ਹੈ, ਇਹ ਸਰੀਰ ਸਾਧ ਸੰਗਤ ਜੀ ਖਿੜ ਜਾਂਦਾ ਆ। ਐਸੇ ਪ੍ਰਕਾਰ ਭਾਈ ਜਦੋਂ ਅਸੀਂ ਬਹੁਤੇ ਭੁੱਖੇ ਹੁੰਨੇ ਆ, ਜਦੋਂ ਰੋਟੀ ਅੰਦਰ ਜਾਂਦੀ ਹੈ ਨਾ ਸਾਧ ਸੰਗਤ ਜੀ, ਸਾਡੇ ਸਰੀਰ ਨੂੰ ਐਨਰਜੀ ਮਿਲਦੀ ਹੈ। ਇਹ ਜੋ ਸਰੀਰ ਹੈ ਉਹ ਫੁੱਲ ਵਾਂਗੂ ਖਿੜ ਪੈਂਦਾ ਹੈ। ਅੱਗੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਸਮਝਾਉਂਦੇ ਨੇ, ਜਪੀਏ ਨਾਮ ਜਪੀਏ ਅੰਨ ਅੰਬੇ ਕੇ ਸੰਗ ਨੀਕਾ ਵਨ, ਅੰਨੇ ਬਾਹਰ ਜੋ ਨਰ ਹੋਵੇ ਤੀਨ ਭਵਨ ਮੈਂ ਆਪਣੀ ਖੋਵੈ, ਛੋਡੈ ਅੰਨ ਕਰੈ ਪਖੰਡ, ਨਾ ਉਹ ਸੁਹਾਗਨ ਨਾ ਉਹ ਰੰਡ। ਕਿ ਭਾਈ ਜੋ ਦਿਖਾਵੇ ਦੀ ਭਗਤੀ ਕਰਦੇ ਨੇ, ਜੋ ਪ੍ਰਮਾਤਮਾ ਦਾ ਸਿਮਰਨ ਨਹੀਂ ਜੇ ਕਰਦੇ, ਸੱਚ ਦੇ ਰਸਤੇ ਤੇ ਨਹੀਂ ਜੇ ਚੱਲਦੇ ਸਾਧ ਸੰਗਤ ਜੀ, ਤੇ ਜੋ ਸਾਧ ਸੰਗਤ ਜੀ ਸਿਰਫ ਪਖੰਡ ਕਰਦੇ ਨੇ। ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਭਾਈ ਉਹ ਕੁਚੱਜੀ ਜਨਾਨੀਆਂ ਵਾਂਗ ਨੇ, ਨਾ ਉਹ ਸੁਹਾਗਨ ਨੇ ਸਾਧ ਸੰਗਤ ਜੀ, ਨਾ ਉਹ ਰੰਡ ਨੇ। ਜੋ ਸਾਧੂ, ਜੋ ਪ੍ਰਮਾਤਮਾ ਦੇ ਪਿਆਰੇ ਸਾਧ ਸੰਗਤ ਜੀ ਅੰਨ ਛੱਡ ਦਿੰਦੇ ਨੇ ਤੇ ਦਿਖਾਵੇ ਵਾਲੀ ਭਗਤੀ ਕਰਦੇ ਨੇ, ਵਹਿਮਾਂ ਭਰਮਾਂ ਅਡੰਬਰਾ ਪਖੰਡਾਂ 'ਚ ਫਸੇ ਹੋਏ ਨੇ। ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਭਾਈ ਨਾ ਉਹ ਸੁਹਾਗਨ ਨੇ ਨਾ ਉਹ ਰੰਡ ਨੇ। ਉਹ ਉਹਨਾਂ ਲੋਕਾਂ ਦੇ ਵਿੱਚ ਆ ਜਾਂਦੇ ਨੇ ਭਾਈ ਜੋ ਸਿਰਫ ਦਿਖਾਵਾ ਹੀ ਕਰਦੇ ਨੇ। ਕਿਉਂਕਿ ਸਾਧ ਸੰਗਤ ਜੀ ਜੋ ਪ੍ਰੀਤ ਹੈ ਨਾ, ਜਿਵੇਂ ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਫਰਮਾ ਰਹੇ ਨੇ, ਉਸੇ ਤਰ੍ਹਾਂ ਸਤਿਗੁਰ ਰਵਿਦਾਸ ਮਹਾਰਾਜ ਜੀ, ਸਾਚੀ ਪ੍ਰੀਤ ਹਮ ਤੁਮਸਿਓ ਜੋਰੀ, ਤੁਮਸਿਓ ਜੋਰ ਅਵਰ ਸੰਗ ਤੋਰੀ। ਕਿ ਭਾਈ ਅਸੀਂ ਐਸੀ ਪ੍ਰੀਤ ਪ੍ਰਮਾਤਮਾ ਦੇ ਨਾਲ ਕਰਨੀ ਹੈ। ਤੇ ਸਾਧ ਸੰਗਤ ਜੀ ਅੱਜ ਕੱਲ੍ਹ ਹਾਲਾਤ ਕਿਸ ਤਰ੍ਹਾਂ ਦੇ ਨੇ? ਅੱਜ ਵਾਰ ਸਾਧ ਸੰਗਤ ਜੀ ਕਿਸੇ ਹੋਰ ਦਰਬਾਰ ਤੇ ਹੁੰਦੇ ਆ, ਅਗਲੇ ਵਾਰ ਕਿਸੇ ਹੋਰ ਦਰਬਾਰ ਤੇ, ਅੱਜ ਕਿਸੇ ਹੋਰ ਅਸੀਂ ਗੁਰੂ ਘਰ 'ਚ ਜਾਂਦੇ ਆ। ਜੇ ਸਾਡੀ ਉੱਥੇ ਗੱਲ ਨਾ ਬਣੇ ਸਾਧ ਸੰਗਤ ਜੀ, ਅਸੀਂ ਧਰਮ ਸਥਾਨ ਬਦਲ ਲੈਂਦੇ ਆ ਕਿ ਭਾਈ ਆਹ ਗੁਰੂ ਠੀਕ ਨਹੀਂ ਹੈ, ਇੱਥੋਂ ਮੇਰੀ ਕੋਈ ਗੱਲ ਨਹੀਂ ਜੇ ਬਣੀ, ਅਸੀਂ ਦੂਸਰੇ ਪਾਸੇ ਚਲੇ ਜਾਂਦੇ ਹਾਂ। ਤੇ ਸਾਧ ਸੰਗਤ ਜੀ ਆਪਾਂ ਤਾਂ ਕਰਮਾਂ ਵਾਲੇ ਹਾਂ ਕਿ ਗੁਰੂਆਂ ਦੇ ਗੁਰੂ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਵਰਗੇ ਗੁਰੂ ਮਿਲੇ ਨੇ, ਜੋ ਸਾਨੂੰ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਚੋਂ ਕੱਢ ਕੇ ਸੱਚ ਦੇ ਨਾਲ ਜੋੜ ਰਹੇ ਨੇ। ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ, ਸਤਿਗੁਰ ਨਾਨਕ ਦੇਵ ਜੀ, ਸਤਿਗੁਰ ਸੈਨ ਜੀ, ਸਤਿਗੁਰ ਸਦਨਾ ਜੀ, ਸਤਿਗੁਰ ਤਰਲੋਚਨ ਮਹਾਰਾਜ ਜੀ, ਸਤਿਗੁਰ ਨਾਮਦੇਵ ਜੀ, ਐਨੇ ਮਹਾਨ ਸਾਧ ਸੰਗਤ ਜੀ, ਪਾਵਨ ਪਵਿੱਤਰ ਅੰਮ੍ਰਿਤ ਬਾਣੀ 'ਚ ਅਸੀਂ ਉਹਨਾਂ ਦੇ ਰੋਜ਼ ਦਰਸ਼ਨ ਦੀਦਾਰੇ ਕਰੀਏ। ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੇ ਮਨ ਆਏ, ਮਨ ਰੇ ਨਾਮ ਜਪੋ ਸੁਖ ਹੋਏ। ਕਿ ਸਾਧ ਸੰਗਤ ਜੀ ਗੁਰਬਾਣੀ ਹੈ ਉਹ ਸਾਡੇ ਮਨ 'ਚ ਚਾਨਣ ਕਰਦੀ ਹੈ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਪਵਨ ਸਗਲਾਰੇ।
ਤੇ ਭਾਈ ਉਹ ਪਰਮ ਪਿਤਾ ਪ੍ਰਮਾਤਮਾ ਦੀ ਜਦੋਂ ਜੋਤ ਜਗਦੀ ਹੈ ਨਾ ਮਨ ਦੇ ਵਿੱਚ, ਗੁਰੂ ਦੇ ਗਿਆਨ ਦੀ, ਪ੍ਰਮਾਤਮਾ ਦੇ ਸਿਮਰਨ ਦੀ, ਇਹ ਜੋ ਜਨਮਾਂ ਜਨਮਾਂਤਰਾਂ ਦਾ ਹਨੇਰਾ ਹੈ ਨਾ ਮਨ ਦੇ ਵਿੱਚ ਸਾਧ ਸੰਗਤ ਜੀ, ਇਹ ਦੂਰ ਹੁੰਦਾ ਹੈ। ਤੇ ਆਓ ਅਸੀਂ ਵੀ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਨੂੰ ਛੱਡੀਏ, ਜਪੀਏ ਨਾਮ ਜਪੀਏ ਅੰਨ, ਅੰਬੇ ਕੇ ਸੰਗ ਨੀਕਾ ਵਨ। ਅੰਨੈ ਬਾਹਰ ਜੋ ਨਰ ਹੋਵੈ, ਤੀਨ ਭਵਨ ਮੈਂ ਆਪਣੀ ਖੋਵੈ। ਇਹ ਸਾਧ ਸੰਗਤ ਜੀ, ਜਿਵੇਂ ਅਸੀਂ ਪ੍ਰਮਾਤਮਾ ਦਾ ਸਿਮਰਨ ਕਰਦੇ ਹਾਂ ਨਾ, ਉਹ ਪਰਮਪਿਤਾ ਪ੍ਰਮਾਤਮਾ ਧਨ ਹੈ ਭਾਈ, ਉਹ ਧਨ ਹੈ ਅਨਾਜ, ਉਸ ਨੂੰ ਖਾ ਕੇ ਹੀ ਭਗਤੀ ਹੁੰਦੀ ਹੈ। ਜਿਵੇਂ ਅਸੀਂ ਪ੍ਰਮਾਤਮਾ ਨੂੰ ਪਿਆਰ ਕਰਦੇ ਹਾਂ ਸਾਧ ਸੰਗਤ ਜੀ, ਸਾਨੂੰ ਅਨਾਜ ਨਾਲ ਵੀ ਪਿਆਰ ਕਰਨਾ ਚਾਹੀਦਾ, ਤਰਕ ਨਹੀਂ ਜੀ ਕਰਨੀ ਚਾਹੀਦੀ। ਸਾਧ ਸੰਗਤ ਜੀ, ਜਿਸ ਨੂੰ ਖਾ ਕੇ ਸਰੀਰ ਦੇ ਵਿੱਚ ਜਾਨ ਆਉਂਦੀ ਹੈ, ਜਿਸ ਨੂੰ ਖਾ ਕੇ ਸਾਧ ਸੰਗਤ ਜੀ ਜੋ ਮਨ ਹੈ ਉਹ ਸਿੱਧੇ ਰਾਹੇ ਹੋ ਜਾਂਦਾ ਹੈ। ਇਹ ਸਾਧ ਸੰਗਤ ਜੀ, ਜਦੋਂ ਬਹੁਤੀ ਭੁੱਖ ਲੱਗੀ ਹੋਵੇ, ਸਾਡਾ ਸਰੀਰ ਕਮਜ਼ੋਰ ਪੈਣਾ ਸ਼ੁਰੂ ਹੋ ਜਾਂਦਾ ਹੈ। ਭਾਈ ਜੋ ਮਨ ਹੈ ਉਹ ਵੀ ਸਾਰਾ ਦਾ ਸਾਰਾ ਉਧਰ ਚਲਾ ਜਾਂਦਾ ਹੈ ਕਿ ਭਾਈ ਹੁਣ ਸਰੀਰ ਨੂੰ ਕੁਛ ਨਾ ਕੁਛ ਸ਼ਕਤੀ ਚਾਹੀਦੀ ਹੈ, ਕੁਛ ਖਾਣ ਪੀਣ ਨੂੰ ਚਾਹੀਦਾ ਹੈ। ਤੇ ਸਾਧ ਸੰਗਤ ਜੀ, ਬਹੁਤੇ ਲੋਕ ਆਪਾਂ ਦੇਖੇ ਨੇ ਭਾਈ ਵਰਤ ਰੱਖਦੇ ਨੇ, ਅੰਨ ਤਿਆਗ ਦਿੰਦੇ ਨੇ, ਪਾਣੀ ਪੀਂਦੇ ਨੇ। ਤੇ ਭਾਈ ਜੇ ਪਾਣੀ ਵਰਤਨ ਦੇ ਵਿੱਚ ਪਾਪ ਨਹੀਂ ਹੈ, ਅਗਰ ਪਾਣੀ ਵਰਤਨ ਦੇ ਨਾਲ ਜੋ ਵਰਤ ਹੈ ਉਹ ਨਹੀਂ ਜੇ ਟੁੱਟਦਾ, ਤਾਂ ਭਾਈ ਫਿਰ ਅੰਨ ਦੇ ਨਾਲ ਨਫ਼ਰਤ ਕਿਉਂ? ਜੇ ਪਾਣੀ ਪੀਤਾ ਜਾ ਸਕਦਾ ਹੈ ਸਾਧ ਸੰਗਤ ਜੀ, ਫਿਰ ਅੰਨ ਨਾਲ ਕਿਉਂ ਨਫ਼ਰਤ ਕਰਦੇ ਹਾਂ ਅਸੀਂ? ਤੇ ਜੋ ਮਨੁੱਖ ਅੰਨ ਤੋਂ ਤਰਕ ਕਰਦੇ ਨੇ, ਉਹ ਸਭ ਥਾਂ ਗੁਰਬਾਣੀ ਦਾ ਫਰਮਾਨ ਹੈ ਭਾਈ ਆਪਣੀ ਜੋ ਇੱਜ਼ਤ ਹੈ ਉਹ ਗਵਾ ਲੈਂਦੇ ਨੇ। ਅੰਨੈ ਬਾਹਰ ਜੋ ਨਰ ਹੋਵੇ, ਤੀਨ ਭਵਨ ਮੈਂ ਆਪਣੀ ਗਤ ਖੋਵੇ। ਕਿਉਂਕਿ ਸਾਧ ਸੰਗਤ ਜੀ, ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਚੋਂ ਮਿਲਣਾ ਕੁਝ ਨਹੀਂ ਹੈ। ਜਿਵੇਂ ਅਸੀਂ ਪਾਣੀ 'ਚ ਮਧਾਣੀ ਪਾ ਲਈਏ ਨਾ, ਉਸ ਮਧਾਣੀ ਨੂੰ ਜਿੰਨਾ ਮਰਜ਼ੀ ਰਿੜਕੀ ਜਾਈਏ ਸਾਧ ਸੰਗਤ ਜੀ, ਕੁਝ ਨਹੀਂ ਜੇ ਪ੍ਰਾਪਤ ਹੋਣਾ, ਕਿਉਂਕਿ ਪਾਣੀ ਹੈ। ਤੇ ਜਦੋਂ ਅਸੀਂ ਦੁੱਧ ਦੇ ਵਿੱਚ ਸਾਧ ਸੰਗਤ ਜੀ ਮਧਾਣੀ ਪਾਉਂਦੇ ਹਾਂ, ਬਹੁਤਾ ਕੁਝ ਪ੍ਰਾਪਤ ਹੁੰਦਾ ਹੈ। ਉਸ ਦੁੱਧ ਦੇ ਵਿੱਚ ਸਾਧ ਸੰਗਤ ਜੀ ਮੱਖਣ ਵੀ ਹੈ, ਘਿਓ ਵੀ ਹੈ, ਅਨੇਕਾਂ ਪਦਾਰਥ ਸਾਨੂੰ ਮਿਲ ਜਾਂਦੇ ਨੇ। ਪਰ ਜਦੋਂ ਅਸੀਂ ਪਾਣੀ ਦੇ ਵਿੱਚ ਮਧਾਣੀ ਪਾਉਂਦੇ ਹਾਂ, ਕੁਝ ਨਹੀਂ ਜੇ ਪ੍ਰਾਪਤ ਹੁੰਦਾ। ਕਾਰਨ ਸਾਧ ਸੰਗਤ ਜੀ ਇਹੀ ਹੈ ਕਿ ਜਦੋਂ ਅਸੀਂ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਨੂੰ ਕਰਕੇ ਪ੍ਰਮਾਤਮਾ ਨੂੰ ਪਾਣਾ ਚਾਹੁੰਦੇ ਹਾਂ, ਉਹ ਭਾਈ ਪਰਮਪਿਤਾ ਪ੍ਰਮਾਤਮਾ ਨਹੀਂ ਜੀ ਮਿਲਦਾ। ਛੋਡੈ ਅੰਨ ਕਰੈ ਪਖੰਡ, ਨਾਉ ਸੁਹਾਗਣ ਨਾਉ ਔਰਨ। ਜਗ ਮੈਂ ਬਕਤੇ ਦੂਧਾ ਧਾਰੀ, ਗੁਪਤੀ ਖਾਵੈ ਵਟਕਾ ਸਾਰੀ। ਕਿ ਭਾਈ ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਸਮਝਾਉਂਦੇ ਨੇ, ਅਸੀਂ ਐਸੇ ਵੀ ਜੀਵ ਵੇਖੇ ਨੇ ਕਿ ਜੋ ਦਿਖਾਵੇ ਲਈ ਤਾਂ ਕਹਿੰਦੇ ਨੇ ਭਾਈ ਅਸੀਂ ਅੰਨ ਛੱਡ ਦਿੱਤਾ ਆ, ਅਸੀਂ ਨਿਰਾ ਦੁੱਧ ਪੀ ਕੇ ਹੀ ਨਿਰਵਾਹ ਕਰਦੇ ਹਾਂ। ਪਰ ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ ਭਾਈ ਚੋਰੀ ਚੋਰੀ ਉਹ ਪਿੰਨੀਆਂ ਖਾ ਜਾਂਦੇ ਨੇ, ਸਾਰੀ ਦੀ ਸਾਰੀ ਪਿੰਨੀ ਖਾ ਜਾਂਦੇ ਨੇ।
ਜਗ ਮੈਂ ਬਕਤੇ ਦੂਦਾ ਧਾਰੀ, ਗੁਪਤੀ ਖਾਵੈ ਵਟਕਾ ਸਾਰੀ। ਅੰਨੇ ਬਿਨਾ ਨਾ ਹੋਏ ਸੁਕਾਲ, ਤਜੀਏ ਅੰਨ ਨਾ ਮਿਲੇ ਗੋਪਾਲ। ਕਿ ਭਾਈ ਅੰਨ ਤਿਆਗਣ ਦੇ ਨਾਲ ਪਰਮਾਤਮਾ ਨਹੀਂ ਜੀ ਮਿਲਦਾ ਸਾਧ ਸੰਗਤ ਜੀ। ਇਹ ਜਦੋਂ ਅਸੀਂ ਸੋਚਦੇ ਹਾਂ ਕਿ ਭਾਈ ਅਸੀਂ ਰੋਟੀ ਤਿਆਗ ਦਿੱਤੀ, ਅਸੀਂ ਇੰਨੇ ਦਿਨ ਖਾਲੀ ਪੇਟ ਰਹੇ ਹਾਂ, ਤੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਸਾਨੂੰ ਸਮਝਾ ਰਹੇ ਨੇ, ਅੰਨੇ ਬਿਨਾ ਨਾ ਹੋਏ ਸੁਕਾਲ, ਤਜੀਏ ਅੰਨ ਨਾ ਮਿਲੇ ਗੋਪਾਲ। ਕਿ ਭਾਈ ਪ੍ਰਮਾਤਮਾ ਪ੍ਰਾਪਤ ਕਰਨ ਲਈ ਸਾਨੂੰ ਅੰਨ ਛੱਡਣ ਦੀ ਲੋੜ ਨਹੀਂ ਹੈ। ਅੰਨ ਤਿਆਗਣ ਦੇ ਨਾਲ ਉਹ ਪਰਮਪਿਤਾ ਪ੍ਰਮਾਤਮਾ ਸਾਧ ਸੰਗਤ ਜੀ ਨਹੀਂ ਜੀ ਮਿਲਦਾ। ਭੁੱਖੇ ਭਗਤ ਨਾ ਕੀਜੈ, ਇਹ ਮਾਲਾ ਆਪਣੀ ਲੀਜੈ। ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਸਾਧ ਸੰਗਤ ਜੀ ਸਾਨੂੰ ਸਮਝਾ ਰਹੇ ਨੇ ਕਿ ਭਾਈ ਅੰਨ ਤੋਂ ਬਗੈਰ ਸੁਕਾਲ ਨਹੀਂ ਜੀ ਹੋ ਸਕਦਾ। ਅੰਨ ਛੱਡਿਆ ਉਹ ਪਰਮਪਿਤਾ ਪ੍ਰਮਾਤਮਾ ਨਹੀਂ ਜੀ ਮਿਲਦਾ ਸਾਧ ਸੰਗਤ ਜੀ। ਤੇ ਆਓ ਅਸੀਂ ਵੀ ਪਾਵਨ ਪਵਿੱਤਰ ਗੁਰਬਾਣੀ ਦਾ ਜੋ ਫਰਮਾਨ ਹੈ, ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਸਾਨੂੰ ਸਮਝਾ ਰਹੇ ਨੇ ਨਾ, ਉਸ ਰਸਤੇ ਤੇ ਅਸੀਂ ਚੱਲੀਏ। ਤਜੀਏ ਅੰਨ ਨਾ ਮਿਲੈ ਗੋਪਾਲ, ਕਹੋ ਕਬੀਰ ਹਮ ਐਸੇ ਜਾਣਿਆ, ਧੰਨ ਅਨਾਦ ਠਾਕੁਰ ਕਰ ਮਾਨਿਆ। ਤੇ ਸਾਧ ਸੰਗਤ ਜੀ ਪਾਵਨ ਪਵਿੱਤਰ ਸ਼ਬਦ ਦੇ ਅੰਤ ਦੀ ਜੀ ਪੰਕਤੀਆਂ ਨੇ, ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਮੈਂ ਇਹ ਸੱਚ ਕਹਿੰਦਾ ਹਾਂ, ਮੈਂ ਸੱਚ ਕਹਿੰਦਾ ਹਾਂ ਕਿ ਭਾਈ ਜੋ ਅੰਨ ਹੈ ਇਹ ਬੜਾ ਹੀ ਸੁੰਦਰ ਪਦਾਰਥ ਹੈ, ਜਿਸ ਨੂੰ ਖਾਧਿਆਂ ਇਹ ਜੋ ਪ੍ਰਮਾਤਮਾ ਦੇ ਚਰਨਾਂ 'ਚ ਮਨ ਜੁੜਦਾ ਆ, ਸਾਡਾ ਜੋ ਮਨ ਹੈ ਉਹ ਖਿੜ ਪੈਂਦਾ ਹੈ, ਪ੍ਰਮਾਤਮਾ ਨਾਲ ਜੁੜ ਜਾਂਦਾ ਹੈ। ਸਾਧ ਸੰਗਤ ਜੀ, ਕਹੋ ਕਬੀਰ ਹਮ ਐਸੇ ਜਾਣਿਆ, ਧੰਨ ਅਨਾਦ ਠਾਕੁਰ ਕਰ ਮਾਨਿਆ। ਤੇ ਸਾਧ ਸੰਗਤ ਜੀ ਬੜਾ ਹੀ ਪਾਵਨ ਪਵਿੱਤਰ ਸ਼ਬਦ ਹੈ ਜੋ ਸਾਨੂੰ ਵਹਿਮ ਭਰਮ ਅਡੰਬਰ ਪਖੰਡ ਚੋਂ ਕੱਢ ਰਿਹਾ ਹੈ। ਤੇ ਅੱਜ ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਸਾਨੂੰ ਸਮਝਾ ਰਹੇ ਨੇ, ਭਾਈ ਧੰਨ ਗੋਪਾਲ ਧੰਨ ਗੁਰਦੇਵ ਧੰਨ ਅਨਾਦ ਭੁੱਖੇ ਕਵਲ ਟਹਿਕੇ। ਕਿ ਸਾਧ ਸੰਗਤ ਜੀ ਉਹ ਪਰਮਪਿਤਾ ਪ੍ਰਮਾਤਮਾ ਧੰਨ ਹੈ ਜਿਸ ਨੇ ਸ੍ਰਿਸ਼ਟੀ ਰਚੀ, ਜੋ ਸਾਰੇ ਸੰਸਾਰ ਨੂੰ ਚਲਾ ਰਿਹਾ ਹੈ। ਤੇ ਉਹ ਗੁਰੂ ਵੀ ਧੰਨ ਹੈ ਸਾਧ ਸੰਗਤ ਜੀ ਜੋ ਸਾਨੂੰ ਨਾਮ ਜਪਣ ਦੀ ਸੋਝੀ ਦਿੰਦਾ ਹੈ, ਜੋ ਸਾਨੂੰ ਸੱਚ ਦਾ ਰਸਤਾ ਦਿਖਾਉਂਦਾ ਹੈ, ਜੋ ਸਾਨੂੰ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਚੋਂ ਕੱਢਦਾ ਹੈ। ਧੰਨ ਅਨਾਦ ਭੁੱਖੇ ਕਵਲ ਟਹਿਕੇ। ਤੇ ਸਾਧ ਸੰਗਤ ਜੀ ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਸਮਝਾਉਂਦੇ ਨੇ, ਭਾਈ ਅਨਾਜ ਵੀ ਧੰਨ ਹੈ, ਜਿਸ ਨੂੰ ਖਾ ਕੇ ਜੋ ਸਰੀਰ ਆ ਉਹ ਮਨ ਹੈ ਖਿੜ ਪੈਂਦਾ ਹੈ। ਇਹ ਸੱਤ ਹੈ ਸਾਧ ਸੰਗਤ ਜੀ, ਜਿੰਨੇ ਵੀ ਸਾਡੇ ਰਹਿਬਰ ਹੋਏ ਨੇ ਸਭਨਾਂ ਨੇ ਸਾਨੂੰ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਤੋਂ ਬਚਾਇਆ ਹੈ ਕਿ ਭਾਈ ਇਹਨਾਂ ਤੋਂ ਨਿਕਲ ਕੇ ਹੀ ਸਾਡੀ ਮੁਕਤੀ ਹੈ। ਤੇ ਆਓ ਸਾਧ ਸੰਗਤ ਜੀ, ਪਾਵਨ ਪਵਿੱਤਰ ਜੋ ਗੁਰਬਾਣੀ ਹੈ, ਗੁਰਬਾਣੀ ਇਸ ਜਗ ਮੈਂ ਚਾਨਣ ਕਰਮ ਵਸੇ ਮਨ ਆਏ। ਤੇ ਬਾਰ-ਬਾਰ ਸਾਨੂੰ ਇਹ ਜੋ ਗੁਰਬਾਣੀ ਹੈ ਸਾਧ ਸੰਗਤ ਜੀ ਬਾਰ-ਬਾਰ ਜਗਾਉਂਦੀ ਹੈ। ਕਹੋ ਕਬੀਰ ਤੇਈ ਨਰ ਭੂਲੇ, ਖਸਮ ਵਿਸਰ ਮਾਟੀ ਸੰਗ ਰੁਲੇ। ਤੇ ਸਾਧ ਸੰਗਤ ਜੀ ਅਸੀਂ ਵਹਿਮਾਂ ਭਰਮਾਂ ਦੇ ਵਿੱਚ ਰੁਲਦੇ ਫਿਰਦੇ ਹਾਂ।
ਹਰ ਸੋ ਹੀਰਾ ਛਾੜ ਕੇ ਕਰਹਿ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੈ ਰਵਿਦਾਸ। ਆਪਣੇ ਅੰਦਰ ਸਾਧ ਸੰਗਤ ਜੀ ਬੈਠੇ ਹੀਰੇ ਵਰਗੇ ਪਰਮਪਿਤਾ ਪ੍ਰਮਾਤਮਾ ਨੂੰ ਛੱਡ ਕੇ ਅਸੀਂ ਦਰ ਦਰ ਤੇ ਭਟਕ ਰਹੇ ਹਾਂ। ਤੇ ਐਸਾ ਇਨਸਾਨ ਸਾਧ ਸੰਗਤ ਜੀ ਜੋ ਆਪਣੇ ਅੰਦਰ ਬੈਠੇ ਪਰਮਾਤਮਾ ਨੂੰ ਛੱਡ ਕੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਇੱਧਰ ਉੱਧਰ ਭਟਕਦਾ ਆ, ਉਹ ਨਰਕਾਂ ਦਾ ਭਾਗੀ ਬਣਦਾ ਹੈ। ਤੇ ਸਾਧ ਸੰਗਤ ਜੀ, ਜਿੰਨਾ ਪਦਾਰਥਾਂ ਨੂੰ ਛੱਡਣ ਨਾਲ ਅਸੀਂ ਸੋਚਦੇ ਹਾਂ ਭਾਈ ਰੱਬ ਖੁਸ਼ ਹੋਵੇਗਾ, ਨਹੀਂ ਸਾਧ ਸੰਗਤ ਜੀ, ਰੱਬ ਖੁਸ਼ ਹੁੰਦਾ ਹੈ ਸਾਡੇ ਚੰਗੇ ਕਰਮਾਂ ਨਾਲ। ਜੇ ਅਸੀਂ ਤਿਆਗਣਾ ਹੀ ਹੈ ਨਾ, ਅਸੀਂ ਲਾਲਚ ਨੂੰ ਤਿਆਗੀਏ, ਇਹ ਮਨ 'ਚ ਜੋ ਕਾਮ ਵਾਸ਼ਨਾ ਆ ਉਸ ਦਾ ਤਿਆਗ ਕਰੀਏ, ਚੁਗਲੀ ਨਿੰਦਾ ਹੈ ਸਾਧ ਸੰਗਤ ਜੀ ਉਸ ਦਾ ਤਿਆਗ ਕਰੀਏ। ਜੇ ਅਸੀਂ ਵਰਤ ਰੱਖਣਾ ਹੈ ਨਾ ਸਾਧ ਸੰਗਤ ਜੀ, ਇਹ ਜੋ ਭੁੱਖੇ ਰਹਿ ਕੇ, ਜਿਵੇਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਨੇ ਸਮਝਾਇਆ ਹੈ ਨਾ ਕਿ ਭਾਈ ਭੁੱਖੇ ਰਹਿ ਕੇ ਭਗਤੀ ਨਹੀਂ ਜੀ ਹੁੰਦੀ। ਇਹ ਸਾਧ ਸੰਗਤ ਜੀ, ਜੇ ਅਸੀਂ ਵਰਤ ਰੱਖਣਾ ਆ ਤਾਂ ਅਸੀਂ ਵਰਤ ਰੱਖੀਏ, ਭਾਈ ਅੱਜ ਮੈਂ ਕੋਈ ਝੂਠ ਨਹੀਂ ਜੇ ਬੋਲਣਾ, ਭਾਈ ਮੈਂ ਅੱਜ ਲਾਲਚ ਨਹੀਂ ਜੇ ਕਰਨਾ। ਤੇ ਸਾਧ ਸੰਗਤ ਜੀ, ਐਸੇ ਕਰਦੇ ਕਰਦੇ ਅਸੀਂ ਜੇ ਵਰਤ ਰੱਖਣਾ, ਹਰ ਰੋਜ਼ ਇਹ ਵਰਤ ਰੱਖੀਏ। ਅੱਜ ਮੈਂ ਝੂਠ ਨਹੀਂ ਬੋਲਣਾ ਭਾਈ, ਅੱਜ ਮੈਂ ਕੋਈ ਨਿੰਦਾ ਚੁਗਲੀ ਨਹੀਂ ਜੇ ਕਰਨੀ, ਮੈਂ ਲਾਲਚ ਨਹੀਂ ਜੇ ਕਰਨਾ, ਮਨ 'ਚ ਮੈਂ ਦਵੈਸ਼ ਨਹੀਂ ਜੇ ਲੈ ਕੇ ਆਉਣਾ। ਜਿੰਨੇ ਵੀ ਮਾੜੇ ਕਰਮ ਨੇ ਸਾਧ ਸੰਗਤ ਜੀ, ਅਸੀਂ ਵਰਤ ਰੱਖਣਾ ਹੈ, ਐਸਾ ਵਰਤ ਰੱਖੀਏ ਕਿ ਭਾਈ ਜਿਹੜਾ ਖਤਮ ਹੀ ਨਾ ਹੋਵੇ, ਮਾੜੇ ਕਰਮਾਂ ਤੋਂ ਬਚਣ ਵਾਲਾ ਵਰਤ। ਇਹ ਸੰਸਾਰਿਕ ਪਦਾਰਥਾਂ ਨੂੰ ਤਿਆਗਣਾ ਸਾਧ ਸੰਗਤ ਜੀ, ਇਹਦੇ ਨਾਲ ਪ੍ਰਮਾਤਮਾ ਖੁਸ਼ ਨਹੀਂ ਜੀ ਹੁੰਦਾ। ਪ੍ਰਮਾਤਮਾ ਖੁਸ਼ ਹੁੰਦਾ ਜਦੋਂ ਅਸੀਂ ਮਾੜੇ ਕਰਮ ਛੱਡ ਕੇ ਸੱਚ ਦੇ ਰਾਹ ਤੇ ਤੁਰਦੇ ਹਾਂ, ਜਦੋਂ ਅਸੀਂ ਭੁੱਖੇ ਨੂੰ ਰੋਟੀ ਖਵਾਉਂਦੇ ਹਾਂ, ਕਿਸੇ ਜ਼ਰੂਰਤਮੰਦ ਦੀ ਜ਼ਰੂਰਤ ਪੂਰੀ ਕਰਦੇ ਹਾਂ ਸਾਧ ਸੰਗਤ ਜੀ, ਇਨਸਾਨੀਅਤ ਦੀ, ਮਨੁੱਖਤਾ ਦੀ ਸੇਵਾ ਕਰਦੇ ਹਾਂ, ਮਨ 'ਚ ਦਇਆ ਭਾਵਨਾ ਹੋਵੇ, ਫਿਰ ਉਹ ਪਰਮਪਿਤਾ ਪਰਮਾਤਮਾ ਖੁਸ਼ ਹੁੰਦਾ ਹੈ। ਐਸੀ ਭਗਤ ਨਾ ਹੋਈ ਰੇ ਭਾਈ, RAM ਨਾਮ ਬਿਨ ਜੋ ਕੁਛ ਕਰੀਐ ਸੋ ਸਭ ਪਰਮ ਕਹਾਈ। ਤੇ ਸਾਧ ਸੰਗਤ ਜੀ, ਬਹੁਤੇ ਜੀਵ ਐਸੇ ਵੀ ਨੇ ਜੋ ਪਰਮਾਤਮਾ ਨੂੰ ਪਦਾਰਥ ਚੜਾ ਕੇ ਖੁਸ਼ ਕਰਨਾ ਚਾਹੁੰਦੇ ਨੇ। ਤੇ ਪਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਫਰਮਾਉਂਦੇ ਨੇ? ਤੇਰੋ ਕੀਆ ਤੁਝ ਕਿਆ ਅਰਪੋ, ਨਾਮ ਤੇਰਾ ਤੁਹੀ ਚਵਰ ਟਲਾਰੇ। ਇਹ ਸਾਧ ਸੰਗਤ ਜੀ, ਸਾਰੀ ਵਸਤੂਆਂ ਸਾਨੂੰ ਪ੍ਰਮਾਤਮਾ ਨੇ ਦਿੱਤੀਆਂ ਨੇ, ਫਲ ਖਾਣ ਵਾਸਤੇ ਦਿੱਤੇ ਨੇ, ਇਹ ਬਨਸਪਤੀ ਜੋ ਹੈ ਸਾਨੂੰ ਆਕਸੀਜਨ ਵਾਸਤੇ ਦਿੱਤੀ ਹੈ, ਪੇੜ ਪੌਦੇ ਨੇ ਸਾਧ ਸੰਗਤ ਜੀ, ਫਲ ਖੁਸ਼ਬੂ ਵਾਸਤੇ ਦਿੱਤੇ ਨੇ। ਤੇ ਜੋ ਪ੍ਰਮਾਤਮਾ ਨੇ ਸਾਨੂੰ ਦਿੱਤਾ ਆ, ਉਹੀ ਵਸਤੂ ਅਸੀਂ ਵਾਪਸ ਉਸ ਨੂੰ ਚੜਾ ਕੇ ਪ੍ਰਮਾਤਮਾ ਨੂੰ ਕਿਵੇਂ ਖੁਸ਼ ਕਰ ਸਕਦੇ ਹਾਂ? ਤੇਰੋ ਕੀਆ ਤੁਝ ਕਿਆ ਅਰਪੋ, ਨਾਮ ਤੇਰਾ ਤੁਹੀ ਚਵਰ ਟਲਾਰੇ। ਤੇ ਸਾਧ ਸੰਗਤ ਜੀ, ਉਸ ਦਾ ਨਾਮ ਹੀ ਸਭ ਕੁਝ ਹੈ। ਐਸੇ ਲਈ ਪਾਵਨ ਪਵਿੱਤਰ ਆਰਤੀ ਰੂਪੀ ਸ਼ਬਦ ਦੇ ਵੀ ਸਤਿਗੁਰੂ ਜੀ ਫਰਮਾਉਂਦੇ ਨੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਕਿ ਭਾਈ ਪ੍ਰਮਾਤਮਾ ਦੇ ਸਿਮਰਨ ਤੋਂ ਬਗੈਰ ਅਸੀਂ ਜੋ ਵੀ ਧਰਮ ਦੇ ਨਾਮ ਤੇ ਕਰਦੇ ਹਾਂ ਸਭ ਝੂਠਾ ਹੈ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਸਤਿਗੁਰ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ। ਤੇ ਆਓ ਸਾਧ ਸੰਗਤ ਜੀ, ਅਸੀਂ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਨੂੰ ਛੱਡ ਕੇ ਪ੍ਰਮਾਤਮਾ ਦਾ ਸਿਮਰਨ ਕਰੀਏ। ਤੇ ਸਾਧ ਸੰਗਤ ਜੀ, ਬਾਹਰੋਂ ਸਿਮਰਨ ਨਹੀਂ ਜੇ ਕਰਨਾ।
RAM RAM ਸਭ ਕੋ ਕਹੈ, ਕਹੀਐ RAM ਨ ਹੋਏ, ਗੁਰ ਪ੍ਰਸਾਦੀ RAM ਮਨ ਵਸੈ ਤਾਂ ਫਲ ਪਾਵੈ ਸੋਏ। ਸਾਧ ਸੰਗਤ ਜੀ, ਅਸੀਂ ਅੰਦਰ ਸ਼ਰਧਾ ਲੈ ਕੇ ਆਣੀ ਹੈ। ਗੁਰ ਪ੍ਰਸਾਦੀ RAM ਮਨ ਵਸੈ ਤਾਂ ਫਲ ਪਾਵੈ ਕੋਈ। ਹਿਰਦੈ ਜਿਨ ਕੇ ਕਪਟ ਵਸੈ ਬਾਹਰੋ ਸੰਤ ਕਹਾਏ, ਤ੍ਰਿਸ਼ਨਾ ਮੂਲ ਨ ਚੁੱਕ ਗਈ ਅੰਤ ਗਏ ਪਛਤਾਏ। ਸਾਧ ਸੰਗਤ ਜੀ, ਅਸੀਂ ਦਿਖਾਵੇ ਵਾਲੀ ਭਗਤੀ ਨਹੀਂ ਜੇ ਕਰਨੀ, ਅਸੀਂ ਦਿਖਾਵੇ ਵਾਲੇ ਜੋ ਭਗਤ ਆ ਉਹ ਨਹੀਂ ਜੇ ਬਣਨਾ। ਅਸੀਂ ਮਨ ਦੇ ਵਿੱਚ ਭਾਵਨਾ ਜਗਾਣੀ ਹੈ। ਤੇ ਸਾਧ ਸੰਗਤ ਜੀ, ਮਨ ਦੇ ਵਿੱਚੋਂ ਪਰਮਪਿਤਾ ਪਰਮਾਤਮਾ ਦਾ ਨਾਮ ਵਸਾਣਾ। ਪਹਿਲਾਂ ਜੀਵਾਂ ਦੇ ਨਾਲ ਪਰਮਾਤਮਾ ਦਾ ਸਿਮਰਨ ਕਰਨਾ ਆ। ਤੇ ਭਾਈ ਇੱਕ ਦਿਨ ਐਸਾ ਆਵੇਗਾ, ਜੀਵਾਂ ਨਾਲ ਸਿਮਰਨ ਕਰਦੇ ਕਰਦੇ ਸਾਧ ਸੰਗਤ ਜੀ ਉਹ ਮਨ ਦੇ ਵਿੱਚ ਪਰਮਾਤਮਾ ਦਾ ਸਿਮਰਨ ਆਪਣੇ ਆਪ ਹੀ ਚੱਲਦਾ ਰਹੇਗਾ। ਸਾਧ ਸੰਗਤ ਜੀ, ਜਾਂ ਮੈਂ ਭਜਨ ਰਾਮ ਕੋ ਨਾਹੀ, ਤੈ ਨਰ ਜਨਮ ਅਕਾਰਤ ਖੋਇਆ, ਇਹ ਰਾਖੋ ਮਨ ਮਾਹੀ। ਤੇ ਸਾਧ ਸੰਗਤ ਜੀ, ਏਕ ਅਚਰਜ ਜਨ ਦੇਖੋ ਭਾਈ, ਦੁਬਦਾ ਮਾਰ ਹਰ ਮਨ ਵਸਾਈ। ਇਹ ਅਸੀਂ ਦੁਬਦਾ ਖਤਮ ਕਰਨੀ ਹੈ। ਬਹੁਤੇ ਲੋਕ ਨੇ ਸਾਧ ਸੰਗਤ ਜੀ ਜੋ ਡਰਦੇ ਹੀ ਨੇ ਕਿ ਭਾਈ ਜੇ ਮੈਂ ਵਹਿਮਾਂ ਭਰਮਾਂ ਨੂੰ ਛੱਡਦਾ ਆ, ਮੇਰੇ ਮਾੜੇ ਦਿਨ ਆ ਜਾਣਗੇ। ਤੇ ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਦੁਬਦਾ ਮਾਰ ਹਰ ਮਨ ਵਸਾਈ। ਜੇ ਅਸੀਂ ਦੁਬਦਾ ਨੂੰ ਮਾਰ ਲੈਂਦੇ ਹਾਂ, ਜੇ ਅਸੀਂ ਅਡੰਬਰਾਂ ਪਖੰਡਾਂ ਨੂੰ ਛੱਡ ਦਿੰਨੇ ਹਾਂ, ਤਾਂ ਸਾਧ ਸੰਗਤ ਜੀ ਜੋ ਸਾਡੇ ਅੰਦਰ ਪਰਮਪਿਤਾ ਪਰਮਾਤਮਾ ਬੈਠਾ ਹੈ ਨਾ, ਉਸ ਦੀ ਪ੍ਰਾਪਤੀ ਹੋ ਜਾਂਦੀ ਹੈ। ਪਰ ਸਾਨੂੰ ਵਿਸ਼ਵਾਸ ਰੱਖਣਾ ਪਵੇਗਾ ਆਪਣੇ ਗੁਰੂ ਤੇ, ਗੁਰੂ ਦੀ ਗੁਰਬਾਣੀ ਤੇ। ਪੂਰੇ ਗੁਰ ਕੀ ਸਾਚੀ ਬਾਣੀ, ਸੁਖਮਨ ਅੰਤਰ ਸਹਿਜ ਸਮਾਣੀ। ਕਿ ਭਾਈ ਇਹ ਜੋ ਬਾਣੀ ਹੈ ਨਾ, ਸੱਚੀ ਹੈ। ਸਾਧ ਸੰਗਤ ਜੀ, ਐਨੇ ਮਹਾਨ ਸਾਨੂੰ ਰਹਿਬਰ ਮਿਲੇ ਨੇ। ਤੇ ਸਾਧ ਸੰਗਤ ਜੀ, ਸਾਡਾ ਵੀ ਫਰਜ਼ ਬਣਦਾ ਭਾਈ ਅਸੀਂ ਉਹਨਾਂ ਦੇ ਦਿਖਾਏ ਰਸਤੇ ਤੇ ਚੱਲੀਏ। ਤੇ ਸਾਧ ਸੰਗਤ ਜੀ, ਜੋ ਆਪਣੇ ਗੁਰੂ ਨੂੰ ਧਾਰਨ ਕਰ ਲੈਂਦਾ ਹੈ ਤੇ ਜੋ ਗੁਰੂ ਦੇ ਦਿਖਾਏ ਰਸਤੇ ਤੇ ਚੱਲਦਾ ਆ, ਸਤਿਗੁਰ ਮਿਲੈ ਅੰਧੇਰਾ ਜਾਏ, ਜੈ ਦੇਖਾਂ ਤੈ ਰਿਆ ਸਮਾਏ। ਤੇ ਸਾਧ ਸੰਗਤ ਜੀ, ਫਿਰ ਐਸੇ ਇਨਸਾਨ ਦੇ ਜ਼ਿੰਦਗੀ ਦੇ ਵਿੱਚ ਚਾਨਣ ਹੀ ਚਾਨਣ ਹੋ ਜਾਂਦਾ ਹੈ। ਨਾਮ ਤੇਰੇ ਕੀ ਜੋਤ ਲਗਾਈ, ਪਇਓ ਉਜਿਆਰੋ ਪਵਨ ਸਗਲਾਰੇ। ਸਤਿਗੁਰ ਮਿਲੈ ਅੰਧੇਰਾ ਜਾਏ। ਤੇ ਭਾਈ ਜੋ ਮਨ 'ਚ ਜਨਮਾਂ ਜਨਮਾਂਤਰਾਂ ਦਾ ਹਨੇਰਾ ਹੈ ਨਾ, ਉਹ ਦੂਰ ਹੁੰਦਾ। ਕਿਉਂਕਿ ਸਾਧ ਸੰਗਤ ਜੀ, ਗੁਰੂ ਸਾਨੂੰ ਸੱਚ ਦੀ ਗੱਲ ਦੱਸਦਾ ਹੈ, ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਚੋਂ ਕੱਢਦਾ ਆ। ਪੂਜਨ ਚਾਲੀ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਏ। ਇਹ ਸਾਨੂੰ ਗੁਰੂ ਹੀ ਦੱਸਦਾ ਹੈ। ਜਦੋਂ ਅਸੀਂ ਬਾਹਰ ਜਾਂਦੇ ਹਾਂ ਰੱਬ ਨੂੰ ਲੱਭਣ ਵਾਸਤੇ, ਇੱਧਰ ਉੱਧਰ ਭਟਕਦੇ ਹਾਂ ਰੱਬ ਨੂੰ ਲੱਭਣ ਵਾਸਤੇ, ਇਹ ਗੁਰੂ ਹੀ ਹੈ ਸਾਧ ਸੰਗਤ ਜੀ। ਪੂਜਨ ਚਾਲੀ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਏ। ਭਾਈ ਗੁਰੂ ਨੇ ਦੱਸਿਆ ਪ੍ਰਮਾਤਮਾ ਤੇਰੇ ਅੰਦਰ ਹੈ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਿਜੈ ਹੋਏ ਸੋ ਹੋਏ। ਤੇ ਸਾਧ ਸੰਗਤ ਜੀ, ਸਤਿਗੁਰ ਮਿਲਿਆ ਅੰਧੇਰਾ ਚੂਕੈ, ਇਨ ਬਿਦ ਮਾਣਕ ਲਈਐ। ਤਜ ਬਾਵੇ ਦਹਨੇ ਬਿਕਾਰਾ, ਹਰ ਪਦ ਦ੍ਰਿੜ ਕਰ ਰਹੀਐ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਸਿਆਓ ਇੰਨੀ ਪਾਵਨ ਤੇ ਪਵਿੱਤਰ ਅੰਮ੍ਰਿਤ ਬਾਣੀ ਸਾਡੇ ਕੋਲ ਹੈ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸਾਡੇ ਕੋਲ ਹੈ। ਸਾਧ ਸੰਗਤ ਜੀ, ਅਸੀਂ ਗੁਰਬਾਣੀ ਦੇ ਵਿੱਚ ਜੋ ਲਿਖਿਆ ਉਸ ਨੂੰ ਇਕੱਲਾ ਪੜ੍ਹਨਾ ਨਹੀਂ ਹੈ, ਉਸ ਦੇ ਅਸੀਂ ਅਰਥ ਸਮਝਣੇ ਨੇ ਤੇ ਅਰਥ ਸਮਝ ਕੇ ਸਾਧ ਸੰਗਤ ਜੀ ਉਸ ਦੇ ਅਨੁਸਾਰ ਅਸੀਂ ਜੀਵਨ ਨੂੰ ਢਾਲਣਾ ਹੈ। ਤੇ ਅੱਜ ਦਾ ਜੋ ਪਾਵਨ ਪਵਿੱਤਰ ਸ਼ਬਦ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸਾਧ ਸੰਗਤ ਜੀ ਦਰਜ ਹੈ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦਾ ਬੜਾ ਹੀ ਪਾਵਨ ਪਵਿੱਤਰ ਸ਼ਬਦ ਹੈ ਸਾਧ ਸੰਗਤ ਜੀ, ਜਿਸ ਦੇ ਵਿੱਚ ਅੱਜ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਸਾਨੂੰ ਸਮਝਾ ਰਹੇ ਨੇ ਕਿ ਭਾਈ ਵਹਿਮ ਭਰਮ ਅਡੰਬਰ ਪਖੰਡ ਚੋਂ ਨਿਕਲੀਏ। ਤੇ ਸਾਧ ਸੰਗਤ ਜੀ ਬੜਾ ਹੀ ਪਾਵਨ ਪਵਿੱਤਰ ਸ਼ਬਦ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਸਾਨੂੰ ਸਮਝਾ ਰਹੇ ਨੇ, ਭਾਈ ਭੁੱਖੇ ਰਹਿ ਕੇ ਪ੍ਰਮਾਤਮਾ ਦੀ ਭਗਤੀ ਨਹੀਂ ਜੀ ਹੁੰਦੀ। ਅਗਰ ਵਰਤ ਰੱਖਣਾ ਹੈ ਸਾਧ ਸੰਗਤ ਜੀ, ਮਾੜੇ ਕਰਮਾਂ ਨੂੰ ਛੱਡਣ ਦਾ ਵਰਤ ਰੱਖੀਏ ਤੇ ਐਸਾ ਵਰਤ ਅਸੀਂ ਹਰ ਰੋਜ਼ ਰੱਖੀਏ। ਅਸੀਂ ਧੰਨ ਧੰਨ ਕਹਿਣਾ ਹੈ, ਇਸ ਅਨਾਜ ਨੂੰ ਤਿਆਗਣਾ ਨਹੀਂ ਹੈ। ਇਸ ਨੂੰ ਤਿਆਗਣ ਦੇ ਨਾਲ ਪ੍ਰਮਾਤਮਾ ਦੀ ਭਗਤੀ ਨਹੀਂ ਜੀ ਹੁੰਦੀ। ਜੇ ਸਾਧ ਸੰਗਤ ਜੀ ਅੰਨ ਤਿਆਗਣਾ ਆ, ਉਹ ਅੰਨ ਤਿਆਗੀ ਸਾਧ ਸੰਗਤ ਜੀ ਜਿਸ ਨੂੰ ਖਾ ਕੇ ਅਸੀਂ ਬਿਮਾਰ ਹੁੰਦੇ, ਜੋ ਅੱਜ ਕੱਲ੍ਹ ਚੱਲ ਰਿਹਾ ਹੈ। ਅਸੀਂ ਸਾਧ ਸੰਗਤ ਜੀ ਸ਼ੁੱਧ ਤੇ ਪਵਿੱਤਰ ਚੀਜ਼ਾਂ ਖਾਈਏ ਜੋ ਕੁਦਰਤ ਨੇ ਸਾਨੂੰ ਬਖਸ਼ੀਆਂ ਨੇ ਸਾਧ ਸੰਗਤ ਜੀ, ਜਿਸ ਦੇ ਨਾਲ ਮਨ ਵੀ ਖਿੜ ਪੈਂਦਾ ਆ। ਤੇ ਆਓ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਜਿਹਦੀਆਂ ਪ੍ਰਵਾਨ ਕਰੋ। ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਚੋਂ ਨਿਕਲੀਏ, ਗੁਰਬਾਣੀ ਨਾਲ ਜੁੜੀਏ, ਗੁਰਬਾਣੀ ਨੂੰ ਇਕੱਲਾ ਪੜ੍ਹੀਏ ਨਾ, ਉਸ ਦੇ ਅਰਥਾਂ ਨੂੰ ਵੀ ਸਮਝੀਏ ਸਾਧ ਸੰਗਤ ਜੀ। ਜੋ ਗੁਰਬਾਣੀ 'ਚ ਲਿਖਿਆ ਆ, ਜੋ ਗੁਰਬਾਣੀ ਸਾਨੂੰ ਸਮਝਾਉਂਦੀ ਹੈ, ਜੋ ਸਤਿਗੁਰੂ ਜੀ ਸਾਨੂੰ ਸਮਝਾ ਰਹੇ ਨੇ ਨਾ, ਉਸ ਰਸਤੇ ਤੇ ਅਸੀਂ ਚੱਲਣ ਦੀ ਕੋਸ਼ਿਸ਼ ਕਰੀਏ। ਕੋ ਬਨਜਾਰੋ RAM ਕੋ ਮੇਰਾ ਟਾਂਡਾ ਲਾ ਦਿਆ ਜਾਏ ਰੇ, ਕਹਿ ਰਵਿਦਾਸ ਸਭੇ ਜਗ ਲੁਟਿਆ, ਹਮ ਤੋ ਏਕ RAM ਕਹਿ ਛੁਟਿਆ। ਭਾਈ ਇੱਕ ਪਰਮਪਿਤਾ ਪ੍ਰਮਾਤਮਾ ਨਾਲ ਜੁੜੀਏ, ਆਪਣੇ ਅੰਦਰੋਂ ਸੱਚ ਦੀ ਖੋਜ ਕਰੀਏ ਸਾਧ ਸੰਗਤ ਜੀ। ਜੋ ਕੁਛ ਹੈ ਉਹ ਸਾਡੇ ਸਰੀਰ ਦੇ ਵਿੱਚ ਹੀ ਹੈ। ਅਪਤਨ ਕਾ ਜੋ ਕਰੈ ਵਿਚਾਰ, ਤਿਸ ਨਹੀਂ ਜਮ ਕੰਕਰ ਕਰੈ ਖੁਆਰ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀਆਂ ਛਮਾ। ਜੋ ਤੇਰੀ ਸ਼ਰਨਾਗਤਾ ਤਿਨ ਨਾਹੀ ਭਾਰ, ਊਚ ਨੀਚ ਤੁਮ ਤੇ ਤਰੇ ਆਲਜ ਸੰਸਾਰ। ਹਰ ਸੋ ਹੀਰਾ ਛਾੜ ਕੈ ਕਰਹਿ ਆਨ ਕੀ ਆਸ, ਤੇ ਨਰ ਦੋਜਖ ਜਾਹਿੰਗੇ ਸਤ ਪਾਖੈ ਰਵਿਦਾਸ। ਤੇ ਨਰ ਦੋਜਖ ਜਾਹਿੰਗੇ ਸਤ ਪਾਖੈ ਰਵਿਦਾਸ। ਜਪੋ ਜੀ Satnam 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 Sohang Satnam.